ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ ਅੰਮ੍ਰਿਤਸਰ ਦੇ ਮਜੀਠਾ ਰੋਡ ਦੀਆਂ, ਜਿੱਥੇ ਦਿਨ ਦਿਹਾੜੇ ਸ਼ਰੇਆਮ ਇੱਕ ATM ਦੇ ਵਿੱਚ ATM ਦੇ ਅੰਦਰੋਂ ਹੀ ਨੌਜਵਾਨ ਕੋਲੋਂ ਗਨ ਪੁਆਇੰਟ ਦੇ ਉੱਤੇ ਲੁੱਟ ਕੀਤੀ ਗਈ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਨੌਜਵਾਨ ਆਉਂਦੇ ਨੇ, ਸਿੱਧਾ ATM ਦੇ ਅੰਦਰ ਆਉਂਦੇ ਨੇ ਅਤੇ ATM ਦੇ ਅੰਦਰ ਹੀ ਗਨ ਪੁਆਇੰਟ ਦੇ ਉੱਤੇ ਰੱਖ ਕੇ ਨੌਜਵਾਨ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਆਪਣੇ ਘਰੋਂ ATM ਦੇ ਵਿੱਚੋਂ ਪੈਸੇ ਕਢਵਾਉਣ ਲਈ ਆਉਂਦਾ ਹੈ। ਜਦ ਨੌਜਵਾਨ ਆਉਂਦਾ ਹੈ, ਦਸ ਹਜ਼ਾਰ ਰੁਪਏ ਪੈਸੇ ਕਢਵਾਉਂਦਾ ਹੈ। ਉਸ ਦੇ ਪਿੱਛੇ ਲੱਗੇ ਤੇ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ, ਜਿਸ ਦੇ ਵਿੱਚ ਇੱਕ ਸਰਦਾਰ, ਇੱਕ ਮੋਨਾ ਹੈ। ਤਸਵੀਰਾਂ 'ਚ ਵੇਖ ਸਕਦੇ ਹੋ ਸਾਫ਼ ਕਿਸ ਤਰ੍ਹਾਂ ਦੋਹਾਂ ਨੇ ਆਪਣੇ ਮੂੰਹ ਲੁਕੋਏ ਹੋਏ ਹਨ, ਉਹਨਾਂ ਨੇ ਆਪਣੇ ਮੂੰਹ ਬੰਨੇ ਹੋਏ ਹਨ ਅਤੇ ਜਦ ਨੌਜਵਾਨ ATM ਦੇ ਅੰਦਰ ਹੁੰਦਾ ਹੈ ਤਾਂ ਮੋਟਰਸਾਈਕਲ ਦੇ ਉਤਰ ਕੇ ਜੋ ਸਰਦਾਰ ਨੌਜਵਾਨ ਹੁੰਦਾ ਹੈ ਉਹ ATM ਦੇ ਅੰਦਰ ਦਾਖਲ ਹੁੰਦਾ ਹੈ। ATM ਦੇ ਅੰਦਰ ਹੀ ਗਨ ਪੁਆਇੰਟ ਦੇ ਉੱਤੇ ਰੱਖ ਕੇ ਗਨ ਪੁਆਇੰਟ ਦੇ ਉੱਤੇ ਉਸਦੇ ਕੋਲ ਪੈਸਿਆਂ ਦੀ ਲੁੱਟ ਕਰਦਾ ਤੇ ਕਹਿੰਦਾ ਹੈ ਕਿ ਹੋਰ ਪੈਸੇ ਹਨ ATM ਚੋਂ, ਹੋਰ ਪੈਸੇ ਜੋ ਕੱਢ, ਉਹ ਮੈਨੂੰ ਕੱਢ ਕੇ ਦੇ। ਪਰ ਅਜੇ ਇਹੋ ਹੀ ਗੱਲਾਂ ਹੁੰਦੀਆਂ ਨੇ, ਉਨੀ ਦੇਰ 'ਚ ਦੋ ਲੜਕੀਆਂ ATM ਦੇ ਵਿੱਚ ਦਾਖਲ ਹੁੰਦੀਆਂ ਨੇ। ਉਸ ਤੋਂ ਬਾਅਦ ਉਸ ਨੌਜਵਾਨ ਨੂੰ ਲੱਗਦਾ ਹੈ ਕਿ ਕਿਤੇ ਕੋਈ ਰੌਲਾ ਨਾ ਪਾ ਦੇਵੇ, ਲੋਕ ਇਕੱਠੇ ਨਾ ਹੋ ਜਾਣ, ਇਸ ਕਰਕੇ ਉਸ ਦਾ ਦੂਸਰਾ ਸਾਥੀ ਜਿਹੜਾ ਸੜਕ ਪਾਰ ਖੜਾ ਹੁੰਦਾ ਹੈ ਉਹ ਆਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਮਾਹੌਲ ਵੇਖ ਕੇ ਰੁਕ ਜਾਂਦਾ ਹੈ, ਜਿਸ ਤੋਂ ਬਾਅਦ ਗਨ ਪੁਆਇੰਟ ਦੇ ਉੱਤੇ ਲੁੱਟ ਕੇ ਨੌ ਦੋਨੋਂ ਨੌਜਵਾਨ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ATM ਥਾਣੇ ਦੇ ਕਰੀਬ ਡੇਢ ਸੌ ਜਾਂ ਦੋ ਸੌ ਮੀਟਰ ਦੀ ਦੂਰੀ ਤੇ ਹੈ, ਫਿਰ ਵੀ ਥਾਣੇ ਦੇ ਕੋਲ ਹੀ ਇੰਨੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਪੁਲਿਸ ਦਾ ਵੀ ਇੱਕ ਸਵਾਲੀਆ ਨਿਸ਼ਾਨ ਬਣਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਕਿਸ ਤਰ੍ਹਾਂ ਬੇਖੌਫ ਹੋਏ ਲੁਟੇਰੇ ਸ਼ਰੇਆਮ ਸੜਕ ਦੇ ਉੱਤੇ ਦਿਨ ਦਿਹਾੜੇ ਆਉਂਦੇ ਨੇ ATM ਦੇ ਅੰਦਰ, ATM ਦੇ ਅੰਦਰ ਖੜੇ ਨੌਜਵਾਨ ਨੂੰ ਗਨ ਪੁਆਇੰਟ ਤੇ ਰੱਖਦੇ ਨੇ ਅਤੇ ਉਸ ਦੇ ਕੋਲ ਪੈਸੇ ਦੀ ਲੁੱਟ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੇਖ ਲਵੋ। ਫਿਲਹਾਲ ਪੁਲਿਸ ਵੱਲੋਂ CCTVCamera ਖੰਗਾਲੇ ਜਾ ਰਹੇ ਨੇ ਤੇ ਜਾਂਚ ਕੀਤੀ ਜਾ ਰਹੀ ਹੈ, ਪਰ ਫਿਰ ਵੀ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਬੇਖੌਫ ਲੁਟੇਰੇ ਸ਼ਰੇਆਮ ਇਹੋ ਜਿਹੀਆਂ ਲੁੱਟਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ।
ਉਹ ਹਲੇ ਦਸ ਹਜ਼ਾਰ ਦੀ ਹੋਈ ਹੈ ਜੀ।
ਸਰ, ਕਹਿੰਦੇ ਗਨ ਪੁਆਇੰਟ ਦੇ ਉੱਤੇ ਲੁੱਟ ਹੋਈ ਸੀ।
ਹਲੇ ਵੈਰੀਫਾਈ ਕਰ ਰਹੇ ਹਾਂ, ਹਲੇ ਸਾਨੂੰ ਕਲੀਅਰ ਨਹੀਂ।
ਸਰ, ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਹਾਂਜੀ।
ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ ਜਿਹਦੇ ਨਾਲ ਲੁੱਟ ਹੋਈ ਸੀ?
ਉਹ ਮਜੀਠਾ ਰੋਡ ਤੇ ਹੈ।
ਨਹੀਂ, ਇੱਕ
ਕਿੰਨੇ ਬੰਦੇ ਹੈਗੇ ਸੀ ਜਿਨ੍ਹਾਂ ਨੇ ਲੁੱਟ ਕੀਤੀ ਸੀ?
ਇੱਕ ਦੋ ਸੀਗੇ ਜੀ।
ਨਹੀਂ, ATM ਦੇ ਅੰਦਰ
ਇ- ਇੱਕ ਕਹਿੰਦੇ ਇੱਕ ਬਾਹਰ ਖੜਾ ਸੀ, ਇੱਕ ਅੰਦਰ ਸੀਗੇ। ਜੋ ਹਾਲ ਤੱਕ ਜੋ ਪ੍ਰੀਲਿਮਿਨਰੀ ਜੋ ਸਾਨੂੰ ਜੋ ਪਤਾ ਚੱਲਿਆ। Thank you ਜੀ।